ਲੁਧਿਆਣੇ ਸ਼ਹਿਰ ਵਿੱਚ ਨਗਰ ਨਿਗਮ ਦੇ ਵਿੱਚ ਇੰਸਪੈਕਟਰ ਅਤੇ ਨਿਗਮ ਕਰਮਚਾਰੀਆਂ ਤੇ ਬੋਗਸ ਬੈਂਕ ਖਾਤਿਆਂ ਵਿੱਚ 1.75 ਕਰੋੜ ਟਰਾਂਸਫਰ ਕਰਨ ਦਾ ਮਾਮਲਾ ਹੁਣ ਰਾਜਨੀਤਿਕ ਰੰਗਤ ਫੜਦਾ ਜਾ ਰਿਹਾ ਹੈ। ਵਿਰੋਧੀ ਨੇਤਾ ਹੁਣ ਇਸ ਤੇ ਘੁਟਾਲੇ ਤੇ ਸਰਕਾਰ ਨੂੰ ਘੇਰਨ ਦੇ ਵਿੱਚ ਉਤਰ ਗਏ ਨੇ। ਸਾਬਕਾ ਕਾਂਗਰਸੀ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ, ਸਾਬਕਾ ਕੌਂਸਲਰ ਮਮਤਾ ਆਸ਼ੂ ਨੇ ਕਿਹਾ ਕਿ 2 ਸਾਲ ਪਹਿਲਾਂ ਉਹਨਾਂ ਨੇ ਫਰਜ਼ੀ ਨਿਗਮ ਕਰਮਚਾਰੀਆਂ ਦੇ ਬੋਗਸ ਖਾਤਿਆਂ ਦੇ ਮੁੱਦੇ ਨੂੰ ਚੁੱਕਿਆ ਸੀ, ਲੇਕਿਨ ਉਸ ਵੇਲੇ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਉਹਨਾਂ ਦੇ ਹਾਊਸ ਮੀਟਿੰਗ ਦੇ ਵਿੱਚ ਲੜ ਪਏ ਸਨ। ਮਮਤਾ ਆਸ਼ੂ ਨੇ ਕਿਹਾ ਕਿ ਅੱਜ ਸੱਚਾਈ ਹੈ ਹੁਣ ਸਾਹਮਣੇ ਆ ਗਈ ਹੈ। ਗੋਗੀ ਕਹਿ ਰਹੇ ਨੇ ਭ੍ਰਿਸ਼ਟਾਚਾਰ ਦੇ ਮਗਰਮੱਛਾਂ ਨੂੰ ਫੜ ਲਿਆ ਜਾਵੇਗਾ, ਲੇਕਿਨ ਸਭ ਤੋਂ ਵੱਡੇ ਮਗਰਮੱਛ ਤਾਂ ਉਹੀ ਨੇ। ਮਮਤਾ ਨੇ ਕਿਹਾ ਕਿ ਜੇਕਰ ਉਸ ਸਮੇਂ ਗੋਗੀ ਨੇ ਉਹਨਾਂ ਦਾ ਸਾਥ ਦਿੱਤਾ ਹੁੰਦਾ ਤਾਂ 2 ਸਾਲ ਪਹਿਲਾਂ ਹੀ ਇਸ ਘੋਟਾਲੇ ਦਾ ਪਰਦਾਫਾਸ਼ ਹੋ ਜਾਂਦਾ। ਮਮਤਾ ਨੇ ਕਿਹਾ ਕਿ ਕੁਝ ਸਮੇਂ ਪਹਿਲਾਂ ਸਾਂਸਦ ਬਿੱਟੂ ਨੇ ਸਿਟੀ ਬੱਸਾਂ ਦੇ ਚੋਰੀ ਹੋਣ ਦਾ ਮਾਮਲਾ ਉਜਾਗਰ ਕੀਤਾ ਸੀ ਅਤੇ ਅੱਜ ਗੋਗੀ ਉਸੇ ਸਿਟੀ ਬੱਸ ਨੂੰ ਕਲੀਨਿਕ ਔਨ ਵੀਲ ਬਣਾ ਕੇ ਲੋਕਾਂ ਦੇ ਵਿੱਚ ਲਿਆ ਰਹੇ ਨੇ। ਗੋਗੀ ਨੇ ਜਿੰਨੀਆਂ ਸੜਕਾਂ ਬਣਵਾਈਆਂ ਸੀ, ਸਾਰੀਆਂ ਟੁੱਟ ਰਹੀਆਂ ਨੇ। ਗੋਗੀ ਦੇ ਆਪਣੇ ਘਰ ਦੇ ਬਾਹਰ ਹੀ ਸੜਕ 10 ਦਿਨ ਦੇ ਵਿੱਚ ਟੁੱਟ ਗਈ ਹੈ। ਇਸ ਲਈ ਭ੍ਰਿਸ਼ਟਾਚਾਰ ਮਾਮਲੇ ਦੇ ਵਿੱਚ ਗੋਗੀ ਸਭ ਤੋਂ ਵੱਡੇ ਮਗਰਮੱਛ ਨੇ, ਇਹ ਕਹਿਣਾ ਹੈ ਮਮਤਾ ਆਸ਼ੂ ਦਾ। ਅਪਡੇਟ ਲੈ ਕੇ ਰੂਬਰੂ ਹੋਵਾਂਗੇ। ਤੁਹਾਡੀ ਰਾਏ ਕੀ ਹੈ, ਜ਼ਰੂਰ ਦੱਸੋ।
ਦੇਖੋ, ਗੱਲ ਇਹ ਆ, ਮੈਨੂੰ ਨਹੀਂ ਪਤਾ ਤੁਸੀਂ ਕਿਸ ਲੇਡੀ ਦੀ ਗੱਲ ਕਰਦੇ ਹੋ, ਮੈਂ ਨਹੀਂ ਜਾਣਦਾ ਕਿਸੇ ਨੂੰ। ਮੈਂ ਇੱਕ ਆਪਣੀ ਗੱਲ ਕਰਨੀ ਚਾਹੁੰਦਾ ਤੁਹਾਨੂੰ। ਜਿਹੜੀ ਚੀਜ਼ ਸਾਡੀ ਨਜ਼ਰ 'ਚ ਆਈ ਆ, ਜੇ ਅੱਜ ਤੁਸੀਂ ਲਿਆਂਦੀ ਆ ਤੇ ਉਹਦੇ ਤੇ ਫੌਰੀ ਐਕਸ਼ਨ ਵੀ ਹੋ ਰਿਹਾ ਹੈਗਾ। ਤੁਸੀਂ ਦੇਖੋ, FIR ਵੀ ਹੋ ਗਈ ਹੈਗੀ, 12 ਬੰਦਿਆਂ ਨੂੰ ਨੋਟਿਸ ਵੀ ਭੇਜਤੇ ਹੈ, ਸਸਪੈਂਡ ਵੀ ਕਰਤੇ ਹੈਗੇ ਆ। ਜੋ ਅਸੀਂ ਕਾਨੂੰਨੀ ਪ੍ਰਤੀਕਿਰਿਆ ਉਹ ਨਿਭਾ ਕੇ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਇੱਕ ਦਿਨ ਤੁਹਾਡੇ ਸਾਹਮਣੇ ਆ ਜਾਣਾ ਹੈਗਾ। ਬਾਕੀ ਕੋਈ ਘਬਰਾਉਣ ਦੀ ਗੱਲ ਨਹੀਂ।
ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਜੀ, ਉਹ ਕਹਿੰਦੇ ਕਿ ਇਸ ਦੇ ਵਿੱਚ ਜਿਹੜੇ 6 MLA ਹੈਗੇ ਨੇ ਲੁਧਿਆਣੇ ਦੇ, ਉਹ ਕਿਤੇ ਨਾ ਕਿਤੇ ਨਗਰ ਨਿਗਮ ਚਲਾ ਰਹੇ ਨੇ ਤੇ ਇਲੈਕਸ਼ਨਾਂ ਜਿਹੜੀਆਂ ਲੇਟ ਕਰਾਈਆਂ ਨੇ।
ਦੇਖੋ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਕਿਸੇ ਨੂੰ ਜਾਣਦਾ ਕਿਹਦੀ ਤੁਸੀਂ ਗੱਲ ਕਰਦੇ ਹੋ। ਠੀਕ ਹੈ, ਅਸੀਂ ਬਾਖੂਬੀ ਆਪਣੇ 6 MLA ਆਪਣਾ ਪੂਰਾ ਇਮਾਨਦਾਰੀ ਦੇ ਨਾਲ ਪੂਰੇ ਸ਼ਹਿਰ ਨੂੰ ਅਸੀਂ ਸੇਵਾ ਦੇ ਰਹੇ ਹੈਗੇ ਆ। ਸਾਡੇ ਬਾਰੇ ਤੁਹਾਨੂੰ ਪਤਾ ਹੈ, ਹੁਣ ਲੋਕ ਖੜ੍ਹੇ ਨੇ ਤੇ ਕੰਮ ਕਰਦੇ ਆ, ਲੋਕਾਂ 'ਚ ਰਹਿੰਦੇ ਆ, ਤੇ ਇਸ ਕਰਕੇ ਜੇ ਉਹ ਟੀਕਾ ਟਿੱਪਣੀ ਆ ਤਾਂ ਹੀ ਤਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰ ਬਿਠਾਤਾ। ਤੇ ਇਸ ਕਰਕੇ ਜੇ ਇੰਨੇ ਚੰਗੇ ਹੁੰਦੇ ਤੇ ਅੱਜ ਫਿਰ ਲੋਕੀ ਇਹਨਾਂ ਨੂੰ ਮੂੰਹ ਕਿਉਂ ਲਾਣੋਂ ਹਟੇ ਆ? ਜੇ ਚੰਗੇ ਹੁੰਦੇ ਤਾਂ ਅੱਜ ਫਿਰ ਲੋਕਾਂ 'ਚ ਹੁੰਦੇ। ਇਸ ਕਰਕੇ ਕਿਸੇ ਤੇ ਲਾਂਛਨ ਲਾਉਣ ਨਾਲੋਂ ਪਹਿਲਾਂ ਇਹਨਾਂ ਨੂੰ ਆਪਣੇ ਮੰਜੇ ਥੱਲੇ ਝਾੜੂ ਮਾਰਨਾ ਚਾਹੀਦਾ।
ਦੇਖੋ, ਜਿਹੜਾ ਇਹ ਅੱਜ ਤੁਸੀਂ ਸਾਰਿਆਂ ਨੇ ਨਿਊਜ਼ ਪੇਪਰਸ ਦੇ ਵਿੱਚ ਵੀ ਪੜ੍ਹਿਆ ਹੈਗਾ ਔਰ ਕਮਿਸ਼ਨਰ ਸਾਹਿਬ ਨੇ ਕਾਰਵਾਈ ਕੀਤੀ ਹੈ। ਪਹਿਲਾਂ ਤਾਂ ਬਹੁਤ ਸ਼ਲਾਘਾਯੋਗ ਹੈ ਵੀ ਉਹਨਾਂ ਨੇ ਇੰਨਾ ਇਨੀਸ਼ੀਏਟਿਵ ਲਿਆ ਹੈਗਾ। ਪਿਛਲੇ ਵਾਰੀ ਜਦੋਂ ਹਾਊਸ ਮੀਟਿੰਗ ਹੋਈ ਸੀ, ਤੁਸੀਂ 2021 ਦੀ ਗੱਲ ਕਰ ਰਹੇ ਹੋ ਲੈਟਰ ਦੀ, ਮੈਂ ਉਦੋਂ ਵੀ ਰੌਲਾ ਪਾਇਆ ਸੀਗਾ, ਜਦੋਂ ਸਾਡੇ ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਆ ਰਹੀ ਸੀ ਕਿ ਇਹਨਾਂ ਲਿਸਟਾਂ ਦੀ ਚੰਗੀ ਤਰ੍ਹਾਂ ਸਕਰੂਟਨੀ ਹੋਣੀ ਚਾਹੀਦੀ ਹੈ ਵੀ ਜਿਹੜੇ ਲੋਕ ਤਨਖਾਹ ਲੈ ਰਹੇ ਆ ਜਾਂ ਜਿਨ੍ਹਾਂ ਨੂੰ ਪੈਸੇ ਮਿਲ ਰਹੇ ਆ, ਸਾਡੇ ਕਾਰਪੋਰੇਸ਼ਨ ਦੇ ਸੇਵਾਦਾਰ ਆ, ਉਹਨਾਂ ਦੇ ਵਿੱਚੋਂ ਕਿੰਨੇ ਅਸਲੀ ਹੈਗੇ ਆ? ਕਿਉਂਕਿ ਬਾਰ-ਬਾਰ ਇਹ ਗੱਲਾਂ ਉੱਠ ਕੇ ਆ ਰਹੀਆਂ ਸੀ ਕਿ ਕਈ ਮ੍ਰਿਤਕਾਂ ਦੇ ਨਾਮ ਹੈਗੇ ਆ, ਕਈ ਪ੍ਰੋਕਸੀ ਤੇ ਕੰਮ ਕਰ ਰਹੇ ਹੈਗੇ ਆ। ਤੇ ਉਦੋਂ ਤੁਸੀਂ ਦੇਖਿਆ ਹੋਣਾ ਕਿ ਸਾਰੇ ਐਮਐਲਏ ਸਾਹਿਬਾਨਾਂ ਨਾਲ ਬੜੀ ਬਹਿਸ ਵੀ ਚੱਲੀ ਸੀਗੀ ਤੇ ਜਿਹੜੇ ਮੌਜੂਦਾ ਇਸ ਏਰੀਏ ਦੇ ਵੈਸਟ ਦੇ ਵਿਧਾਇਕ ਆ, ਉਹਨਾਂ ਨੇ ਬੜੀ ਇੱਕ ਤਰ੍ਹਾਂ ਕਹੋ ਵੀ ਲੜਾਈ ਹੀ ਕੀਤੀ ਸੀਗੀ ਹਾਊਸ ਦੇ ਵਿੱਚ ਮੇਰੇ ਨਾਲ। ਪਰ ਉਹਨਾਂ ਨੇ ਉਦੋਂ ਇਹ ਗੱਲ ਕਿਸੇ ਨੇ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਨਾ ਹੀ ਤਾਂ ਜਦੋਂ ਜਿਹੜੇ ਉਸ ਵੇਲੇ ਦੇ ਮੈਡਮ ਕਮਿਸ਼ਨਰ ਸੀਗੇ, ਉਹਨਾਂ ਨੇ ਇੱਥੇ ਤਵੱਜੋ ਦਿੱਤੀ। ਸ਼ਾਇਦ ਜੇ ਉਹ ਤਵੱਜੋ ਦਿੰਦੇ ਤੇ ਕਾਫੀ ਪਹਿਲਾਂ ਇਹਨੂੰ ਰੋਕਿਆ ਜਾ ਸਕਦਾ ਸੀਗਾ, ਤੇ ਨਹੀਂ ਕੀਤੀ। ਪਰ ਚਲੋ, ਉਸ ਵੇਲੇ ਇੱਕ ਕਮੇਟੀ ਬਣ ਗਈ। ਉਸ ਕਮੇਟੀ ਨੇ ਅੱਗੇ ਕੀ ਕੀ ਕੀਤਾ, ਇੱਕ ਸਾਲ ਡੇਢ ਸਾਲ ਲੱਗ ਗਿਆ, ਪਰ ਉਹਦਾ ਕੁਛ ਰਿਜ਼ਲਟ ਮੈਂ ਕਹਿੰਦੀ ਹੱਲੇ ਵੀ 10% ਆਇਆ ਆ। ਜੇ ਕਮਿਸ਼ਨਰ ਸਾਹਿਬ ਇਹਦੀ ਅੱਗੇ ਘੋਖ ਕਰਨਗੇ ਤਾਂ ਬਹੁਤ ਵੱਡਾ ਇੱਕ ਸਕੈਮ ਤੁਹਾਡੇ ਸਾਹਮਣੇ ਖੁੱਲ੍ਹ ਕੇ ਆਏਗਾ। ਤੁਸੀਂ ਦੇਖੋ ਵੀ ਸਾਡੇ ਕੋਲ ਇੰਨੇ EMPLOYEES ਆ ਜਿਨ੍ਹਾਂ ਨੂੰ ਅਸੀਂ ਪੱਕੇ ਕੀਤਾ, ਪਰ ਤੁਹਾਨੂੰ ਸ਼ਹਿਰ 'ਚ ਕਿਤੇ ਸਫਾਈ ਦਿਖਦੀ ਹੈ? ਜਿੰਨੇ EMPLOYEES ਆ, ਉਸ ਹਿਸਾਬ ਨਾਲ ਤਾਂ ਸਾਡਾ ਸ਼ਹਿਰ ਬਹੁਤ ਸਾਫ਼ ਸੁਥਰਾ ਹੋਣਾ ਚਾਹੀਦਾ। It means ਜਿਨ੍ਹਾਂ ਬੱਚਿਆਂ ਦਾ ਹੱਕ ਹੈ, ਜਿਨ੍ਹਾਂ ਨੇ 20-20, 25-25 ਸਾਲ ਸਾਡੇ ਕਾਰਪੋਰੇਸ਼ਨ ਦੇ ਵਿੱਚ ਨੌਕਰੀ ਕੀਤੀ ਆ, ਅੱਜ ਉਹਨਾਂ ਨੂੰ ਓਵਰ ਏਜ ਦੇ ਨਾਮ ਤੇ ਬਾਹਰ ਕੱਢ ਦਿੱਤਾ ਜਾ ਰਿਹਾ ਹੈਗਾ ਆ, ਜਾਂ ਹੋਰ ਕੋਈ ਉਹਨਾਂ ਦੇ ਉੱਪਰ ਓਬਜੈਕਸ਼ਨ ਲਗਾ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾ ਰਿਹਾ। ਨਵੀਆਂ ਲਿਸਟਾਂ ਐਡ ਹੋ ਰਹੀਆਂ ਹੈਗੀਆਂ, ਨਵੇਂ ਬੰਦੇ ਭਰਤੀ ਹੋ ਰਹੇ ਆ, ਜਿਹਨੇ ਇੱਕ ਦਿਨ ਪਹਿਲਾਂ ਨੋਟੀਫਿਕੇਸ਼ਨ ਤੋਂ ਵੀ ਜੁਆਇਨ ਕੀਤਾ ਹੈਗਾ ਨਾ, ਉਹ ਵੀ ਪੱਕਾ ਹੋ ਗਿਆ, ਤੇ ਜਿਹਨੇ 26 ਸਾਲ ਕੰਮ ਕੀਤਾ ਉਹ ਕੱਚਾ ਰਹਿ ਗਿਆ, ਉਹਨੂੰ ਕੋਈ ਵੀ ਉਹ ਨਹੀਂ ਮਿਲਿਆ ਹੈਗਾ।
ਮੈਮ, ਤੁਹਾਡੇ
ਸੋ ਵੱਡਾ ਹੀ ਧਾਂਦਲੀ ਹੈ ਨਾ।
ਸਿਆਸੀ ਸ਼ੈ ਮਿਲੀ ਹੋਈ ਹੈ ਪੂਰੇ ਮਾਮਲੇ, ਸਿਆਸੀ ਸ਼ੈ ਸਭ ਕੁਝ ਹੋਇਆ।
ਕਾਂਗਰਸ ਪਾਰਟੀ ਦਾ
ਦੇਖੋ, ਇਹਦੇ ਵਿੱਚ ਸਿਆਸੀ ਸ਼ੈ ਵੀ ਹੈ, ਅਫਸਰਾਂ ਦੀ ਮਿਲੀ ਭੁਗਤ ਵੀ ਹੈ, ਬਹੁਤ ਕੁਛ ਹੈ। ਇਕੱਲੇ ਇੱਕ ਚੀਜ਼ ਨਾਲ ਨਹੀਂ ਹੋ ਸਕਦਾ। ਜੇ ਤੁਸੀਂ ਕਹੋ ਕਿ ਸਿਆਸੀ ਸ਼ੈ ਹੈ ਤੇ ਅਫਸਰਾਂ ਨੇ ਕਿਉਂ ਕੀਤਾ, ਅਫਸਰਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਸਹੀ ਨੂੰ ਸਹੀ ਦਾ ਹੱਕ ਦੇਣਾ। ਇਹ
ਤੁਹਾਡਾ ਮੇਅਰ ਸੀਗਾ ਜੀ, ਕੀ ਲੱਗਦਾ ਕਿ ਜਿਹੜੇ ਵੱਡੇ ਕੋਈ ਖੁਲਾਸੇ ਹੋ ਸਕਦੇ ਨੇ?
ਜੀ, ਮੈਂ ਉਸ ਵੇਲੇ, ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ ਮੇਅਰ ਸੀ, ਮੈਂ ਉਸ ਵੇਲੇ ਕਾਂਗਰਸੀ ਕੌਂਸਲਰ ਸੀਗੀ ਔਰ ਕੀ ਕਹਿੰਦੇ ਹੈਗੇ ਆ, ਆਸ਼ੂ ਜੀ ਐਕਸ ਮਿਨਿਸਟਰ ਸੀਗੇ, ਤੇ ਮੇਰੀ ਜ਼ਿੰਮੇਵਾਰੀ ਐਜ਼ ਏ ਕੌਂਸਲਰ ਮੈਂ ਆਪਣੀ ਪੂਰੀ ਕੀਤੀ ਹੈ। ਤੇ ਜੇ ਉਸ ਵੇਲੇ ਕਾਂਗਰਸ ਦੇ ਹਾਊਸ ਦੀ ਕੋਈ ਗਲਤੀ ਹੈਗੀ ਆ ਤਾਂ ਉਹ ਵੀ ਵਿੱਚ ਬਰਾਬਰ ਦਾ ਸ਼ਮੂਲੀਅਤ ਹੋਊਗੀ। ਪਰ ਜਿਹੜੀ 2 ਸਾਲ ਹੁਣ ਹੋ ਚੁੱਕੇ ਆ, ਉਸ ਵੇਲੇ ਦੀ ਗੱਲ ਚੁੱਕੀ ਹੋਈ ਵੀ 2 ਸਾਲਾਂ ਬਾਅਦ ਲਿਸਟਾਂ ਉਹੀ ਫਾਈਨਲ ਕਰਤੀਆਂ। It means ਜੇ ਉਸ ਮੇਅਰ ਸਾਹਿਬ ਨੇ ਗਲਤੀ ਕੀਤੀ ਜਾਂ ਉਸ ਸਰਕਾਰ ਨੇ ਗਲਤੀ ਕੀਤੀ, ਤੁਸੀਂ ਤਾਂ ਫਿਰ ਉਹਨੂੰ ਐਡਮਿਟ ਕੀਤਾ ਵੀ ਅਸੀਂ ਹੋਰ ਕਰਾਂਗੇ। ਤੁਸੀਂ ਤਾਂ ਕਹਿ ਰਹੇ ਹੋ ਕਿ ਅਸੀਂ ਤਾਂ ਆਮ ਜਨਤਾ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਤੇ ਫਿਰ ਤੁਸੀਂ ਉਹਨੂੰ ਕਰ ਦਿੰਦੇ।
ਹੁਣ ਕੀ ਜਾਂਚ ਦੀ ਮੰਗ ਕਰਦੇ ਹੋ ਜੀ?
ਬਿਲਕੁਲ, ਮੈਂ ਤਾਂ ਕਮਿਸ਼ਨਰ ਸਾਹਿਬ ਦੇ ਨੇ ਤਾਂ ਜਾਂਚ ਸ਼ੁਰੂ ਹੀ ਕੀਤੀ ਹੈ। ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਇਹਨੂੰ ਹੋਰ ਡੂੰਘਾਈ ਤੱਕ ਇਹਦੀ ਜਾਂਚ ਕੀਤੀ ਜਾਵੇ, ਜਿਹੜੇ ਮੁਲਾਜ਼ਮ ਹੋਰ ਹੈਗੇ ਆ ਜਿਨ੍ਹਾਂ ਦਾ ਹੱਕ ਹੈ, ਮੇਰੇ ਜਿਹੜੇ ਹੋਰ ਭਰਾ ਆ ਉਹਨਾਂ ਦਾ ਕਿਸੇ ਦਾ ਹੱਕ ਨਾ ਮਰੇ, ਔਰ ਜਿਹੜੇ ਗਲਤ ਬੰਦੇ ਵਿੱਚ ਐਂਟਰ ਕੀਤੇ ਹੋਏ ਉਹਨਾਂ ਸਾਰਿਆਂ ਤੇ ਕਾਰਵਾਈ ਹੋਵੇ।
ਜੀ। ਐਮਐਲਏ ਗੋਗੀ ਜੀ ਕਹਿੰਦੇ ਮਗਰਮੱਛ ਟੰਗਣੇ ਨੇ।
ਫਿਰ ਸਭ ਤੋਂ ਵੱਡੇ ਮਗਰਮੱਛ ਉਹੀ ਹੈ ਜਿਨ੍ਹਾਂ ਨੇ ਲੜਾਈ ਕੀਤੀ ਸੀ ਤੇ ਅੱਜ ਉਹ ਪ੍ਰੂਵ ਹੋ ਗਿਆ।